ਤੁਸੀਂ ਵੀ ਬਾਰਡਰ ਬੈਲਟ ਵਾਲੀ ਸਾਈਡ 'ਤੇ ਰਹਿੰਦੇ ਹੋ, ਜ਼ਿਆਦਾ ਹੀ ਚਰਚਾ ਦੇ ਵਿੱਚ ਆ। ਕੀ ਲੱਗਦਾ ਧਰਮ ਪਰਿਵਰਤਨ ਦੇ ਵਿੱਚ ਕਿਤੇ ਨਾ ਕਿਤੇ ਸਾਡੀਆਂ ਵੀ ਕਮੀਆਂ, ਸਾਡੀਆਂ ਵੀ ਗਲਤੀਆਂ ਹੋਈਆਂ ਇਹਨਾਂ ਦੇ ਵਿੱਚ, ਜਿਹੜਾ ਦੱਸ ਨਹੀਂ ਸਕੇ, ਜਿਹੜੇ ਸਾਡੇ ਹੀ ਉਹ ਲੋਕ ਆ ਧਰਮ ਪਰਿਵਰਤਨ ਦੇ ਨਾਮ ਨਾਲ ਦੂਜੇ ਪਾਸੇ ਜਾ ਰਹੇ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਸਾਡਾ ਜਿਹੜਾ ਜ਼ੋਰ ਹੈ ਨਾ, ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਹੋਰ ਲੱਗਾ ਆ। ਜੇ ਆਪਾਂ ਸਭ ਤੋਂ ਪਹਿਲਾਂ ਜੇ ਖਾਮੀਆਂ ਲੱਭਣ ਦੀ ਗੱਲ ਕਰਦੇ ਨਾ, ਤੇ ਆਮ ਲੋਕਾਂ ਕੋਲ ਤੁਸੀਂ ਕੈਮਰਾ ਲੈ ਕੇ ਚੱਲੋ ਪਿੰਡਾਂ ਦੇ ਵਿੱਚ, ਉਹਨਾਂ ਨੇ ਪਤਾ ਕਰਨਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ, ਸਭ ਤੋਂ ਪਹਿਲਾਂ ਅਟੈਕ ਕਿੱਥੇ ਹੁੰਦਾ ਵਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ।
ਸਾਡੀ ਹੈ ਨਾ, ਤੁਸੀਂ ਆਪੇ ਕਹਿ ਤਾ ਕਿ ਸਾਡੀ, ਤੇ ਸਾਡਿਆਂ ਤੇ ਹਮੇਸ਼ਾ ਹੀ ਜੇ ਕੋਈ ਗਲਤੀ ਹੋਵੇ ਜਾਂ ਖਾਮੀ ਹੋਵੇ ਤਾਂ ਸਾਡੇ ਦੇ ਉੱਤੇ ਉਂਗਲ ਵੀ ਚੁੱਕਣੀ ਪੈਂਦੀ ਹੈ।
ਮੇਰੀ ਬੇਨਤੀ ਸੁਣ ਲਓ ਨਾ ਜੀ। ਉਹਦੇ ਵਿੱਚ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ, ਹਰ ਵਾਰ ਖਰਬਾਂ 'ਚ ਤੇ ਹੋ ਰਿਹਾ ਹੈ, ਪਰ ਕਿਤੇ ਨਾ ਕਿਤੇ ਉਹਦੀ ਸਹੀ ਵਰਤੋਂ ਨਹੀਂ ਹੋ ਰਹੀ। ਉਹ ਮੇਰੇ ਖਿਆਲ ਦੇ ਨਾਲ ਧਾਮੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਕਿ ਵੇਖੋ, ਮੈਂ ਨਹੀਂ ਕਹਿੰਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬਾਨ ਆ ਜਾਂ ਪ੍ਰਧਾਨ ਸਾਹਿਬ ਆ ਤੁਸੀਂ ਉਹ, ਜਾਂ ਮਤਲਬ ਸਾਡੇ ਮੈਂਬਰ ਆ, ਉਹ ਕੰਮ ਨਹੀਂ ਕਰਦੇ। ਉਹਨੂੰ ਕਰਦੇ ਨੇ, ਪਰ ਨਾ ਦੇ ਬਰਾਬਰ। ਉਹ ਕਰਦੇ ਆ, ਆਪਣਿਆਂ ਦੇ ਕਰਦੇ ਆ, ਪਿੰਡ 'ਚ ਜ਼ੀਰੋ ਲੈਵਲ ਤੇ ਜਾ ਕੇ ਵਿਚਰ ਨਹੀਂ ਰਹੇ। ਸਿੱਖ ਜਥੇਬੰਦੀਆਂ ਦਾ ਸਾਥ ਲਓ ਨਾ ਤੁਸੀਂ, ਆਪਾਂ ਤੁਹਾਡੇ ਨਾਲ ਆ। ਅਸੀਂ ਤੁਹਾਡੇ ਕੋਲ ਮੰਗਣਾ ਕੋਈ ਦੇਣਾ ਹੀ ਆ, ਤੁਹਾਡੇ ਕੋਲ ਲੈਣਾ ਕੁਛ ਨਹੀਂ ਤੁਹਾਡੇ ਕੋਲ ਅਸੀਂ। ਆਪਾਂ ਤੁਹਾਡੇ ਨਾਲ ਚੱਲਦੇ ਆ। ਸਿੱਖੀ ਦਾ ਪ੍ਰਚਾਰ ਪ੍ਰਸਾਰ ਜ਼ੀਰੋ ਲੈਵਲ ਤੋਂ ਸ਼ੁਰੂ ਕਰੀਏ, ਘਰ ਘਰ ਜਾ ਕੇ ਉਹਨਾਂ ਲੋਕਾਂ ਦੀ ਪੁੱਛਿਆ ਜਾਵੇ। ਸਭ ਤੋਂ ਪਹਿਲੇ ਅੱਜ ਪਤਾ ਕੀ ਗੱਲ ਆ, ਪੁਰਾਤਨ ਸਮੇਂ ਦੇ ਵਿੱਚ ਸਿੱਖ ਦੀ ਸਭ ਤੋਂ ਵੱਡੀ ਲੋੜ ਉਹਦਾ ਧਰਮ ਸੀ। ਪਾਟੇ ਕੱਪੜੇ ਪਾ ਕੇ ਵੀ, ਪੁਰਾਣੇ ਚੋਲੇ ਪਾ ਕੇ ਵੀ, ਜਿਹੜੀਆਂ ਟੁੱਟੀਆਂ ਤਲਵਾਰਾਂ, ਉਹਨਾਂ ਨਾਲ ਵੀ ਉਹਨਾਂ ਨੇ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੱਤਾ। ਅੱਜ ਤੇ ਸਾਡੇ ਜਥੇਦਾਰਾਂ ਕੋਲ ਤਲਵਾਰਾਂ ਬੜੀਆਂ ਸੋਹਣੀਆਂ, ਘੱਟੋ ਘੱਟ 15 15 20 20 ਹਜ਼ਾਰ ਦੀ ਤਲਵਾਰ ਸਾਡੇ ਜਥੇਦਾਰਾਂ ਨੇ ਹੱਥ 'ਚ ਫੜੀ ਹੁੰਦੀ ਆ, ਪਰ ਉਹਨਾਂ ਜਥੇਦਾਰਾਂ ਨੂੰ ਮੈਂ ਕਦੇ ਤਲਵਾਰ ਧੂੰਦਿਆਂ, ਕਦੇ ਬੜਕ ਨਾਲ ਅਕਾਲੀ ਫੂਲਾ ਸਿੰਘ ਬਣਦਿਆਂ ਨਹੀਂ ਵੇਖਿਆ। ਉਹ ਸਿਰਫ ਡੰਮੀਆਂ ਹੱਥ 'ਚ ਫੜੀਆਂ ਵਾ, ਉੱਥੇ ਰੱਖ ਦਿੰਦੇ ਆ, ਉਦੋਂ ਫੜ ਲੈਂਦੇ, ਬਸ ਫੋਟੋਆਂ ਖਿਚਾਉਣ ਨੂੰ ਰੱਖੀਆਂ ਨੇ।
ਸਾਡੀ ਉਸ ਤਲਵਾਰ ਨੇ ਤੇ ਦਿੱਲੀ ਦਾ ਤਖਤ ਜਿਹੜਾ ਲਿਆ ਕੇ ਰੱਖਿਆ ਹੋਇਆ, ਤੇ ਅਜੇ ਵੀ ਦਰਬਾਰ ਸਾਹਿਬ ਦੇ ਲਾਗੇ ਅਜੇ ਵੀ ਸੁਸ਼ੋਭਿਤ ਆ, ਉੱਥੇ ਦੇਖਿਆ ਜਾ ਸਕਦਾ ਕਿ ਦਿੱਲੀ ਤਖਤ ਜਿਹੜਾ ਅਜੇ ਵੀ ਝੁਕਦਾ ਵਾ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਪੈਰਾਂ ਦੇ।
ਦੇਖੋ, ਮੈਂ ਕਹਿੰਦਾ ਵੀ ਰੰਧਾਵਾ ਸਾਹਿਬ, ਆਪਾਂ ਇਹੋ ਜਿਹੀਆਂ ਗੱਲਾਂ ਕਰਕੇ ਪੁਰਾਣੇ ਜਿਹੜੇ ਸਾਡੇ ਪੁਰਖ ਸਾਡੇ ਜਿਹੜੇ ਆ, ਉਹਨਾਂ ਦਾ ਸਿਰ ਤੇ ਅਸੀਂ ਖਾ ਰਹੇ ਆ, ਪਰ ਉਹਨਾਂ ਵਰਗੀ ਜੁਰਤ ਵੀ ਪੈਦਾ ਕਰੀਏ ਨਾ, ਉਹ ਇਤਿਹਾਸ ਨੂੰ ਪੁਰਾਤਨ ਨਿਬੇੜੀਏ ਵੀ ਕਿ ਜੇ ਆਪਾਂ ਕਰੀ ਕਰਾਂਗੇ, ਜੇ ਉਹ ਦਿੱਲੀ ਢਾਹ ਸਕਦੇ ਸੀ ਤੇ ਕੀ ਜੁਰਤ ਸਾਡੇ 'ਚ ਨਹੀਂ? ਅਸੀਂ ਵੀ ਉਹਨਾਂ ਮਾਵਾਂ ਦੇ ਪੇਟਾਂ ਦੇ ਵਿੱਚੋਂ ਨਿਕਲੇ ਆ।
ਅੱਜ ਅਕਾਲੀ ਫੂਲਾ ਸਿੰਘ ਨਹੀਂ ਆ ਸਕਦੇ?
ਆ ਸਕਦੇ ਆ, ਪਰ ਅਕਾਲੀ ਫੂਲਾ ਸਿੰਘ ਵਰਗੀ ਅਵਾਰਡ ਤਾਂ ਮਿਲ ਸਕਦੇ ਸੁੱਤਿਆਂ ਸੁੱਤਿਆਂ ਘਰੇ, ਪਰ ਉਹਨਾਂ ਦੀ ਬੜਕ ਲਿਆਉਣੀ ਪੈਣੀ ਆ, ਕਾਣੇ ਨੂੰ ਕੈਣਾ ਕਹਿਣ ਦੀ ਹਿੰਮਤ ਰੱਖਣੀ ਪੈਣੀ ਆ, ਉਹਨਾਂ ਵਰਗਾ ਬਬੇਕੀ ਬਣਨਾ ਚਾਹੀਦਾ।
ਸਮੇਂ ਦੇ ਰਾਜੇ ਨੂੰ ਉਹਨਾਂ ਨੇ ਤਲਬ ਕਰ ਲਿਆ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਉਹਨੇ ਕੋੜੇ ਦੀ ਸਜ਼ਾ ਦੇ ਦਿੱਤੀ।
ਕਿਹਾ ਸੀ ਨਾ ਉਹ ਅਸੀਂ ਜਿੱਦਣ, ਭਾਈ ਸਾਹਿਬ, ਇੱਕ ਤੁਹਾਨੂੰ ਮੈਂ ਗੱਲ ਕਹਿ ਦਿਆਂ ਜੀ, ਜਿੱਦਣ ਸਿੱਖ ਕੌਮ ਇੱਕ ਹੋ ਗਈ, ਇੱਥੇ ਤਾਂ ਅੰਗਰੇਜ਼ ਨਹੀਂ ਰਹੇ, ਮੁਗਲ ਨਹੀਂ ਰਹੇ, ਤਾਂ ਆਹ ਜਿਹੜੇ ਸਾਡੇ Crusade ਦੀਆਂ ਬਣਾਉਣ ਦੀ ਗੱਲਾਂ ਕਰਦੇ ਆ, ਮੈਂ ਕਹਿੰਦਾ ਵੇਖੋ ਇਹਨਾਂ ਨੇ ਕਿਹੜਾ ਰਹਿਣਾ।
Crusade ਤਾਂ ਦੋ ਵਾਰੀ ਆਇਆ, ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰਦੇ ਹਾਂ, ਇੱਕ ਵਾਰੀ ਅੰਮ੍ਰਿਤਸਰ ਦੇ ਵਿੱਚ ਵੀ ਆਇਆ। ਕੀ ਲੱਗਦਾ ਦੋ ਵਾਰ ਤੇ ਮਾਫੀਆਂ ਮੰਗਣ ਤੋਂ ਬਾਅਦ ਛੁਟਕਾਰਾ ਹੋ ਗਿਆ, ਜੇ ਤੋਂ ਬਾਅਦ 'ਚ ਕੋਈ ਫਿਰ ਅਲਫਾਜ਼ ਵਰਤਿਆ ਜਾਂਦਾ ਤੇ ਫਿਰ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ?
ਹੁਣ ਮੇਰੀ ਗੱਲ ਤੇ ਗੁੱਸਾ ਕਰਨਗੇ ਯਾਰ, ਕਰ ਲੈਣ, ਕੋਈ ਚੱਕਰ ਨਹੀਂ ਆ ਯਾਰ। ਬਾਰ-ਬਾਰ ਤੁਹਾਡੇ ਮੂੰਹ ਤੇ ਚਪੇੜਾਂ ਵੱਜਦੀਆਂ, ਅਕਲ ਤੁਹਾਨੂੰ ਫਿਰ ਵੀ ਨਹੀਂ ਆਉਂਦੀ। ਤੁਸੀਂ ਹੁਣ ਹੀ ਕਮ ਸੇ ਕਮ ਹਰੇਕ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਕੋਲ, ਡੀਸੀਆਂ ਦੇ ਕੋਲ, ਮੈਂ ਕਹਿੰਦਾ ਕਮਿਸ਼ਨਰਾਂ ਦੇ ਕੋਲ, ਐਸਐਸਪੀ ਦੇ ਕੋਲ ਟੇਬਲ ਤੇ ਤੁਹਾਡੀਆਂ ਮਾਫੀਆਂ ਨਾਮੀਆਂ ਪਈਆਂ ਪਈਆਂ ਹੁੰਦੀਆਂ, ਤੇ ਕਮ ਸੇ ਕਮ ਤੁਸੀਂ ਫੇਰ ਹੀ ਸ਼ਰਮ ਕਰ ਲਓ ਯਾਰ ਵੀ ਕਮ ਸੇ ਕਮ ਆਪਾਂ ਹੁਣ ਹੀ ਚੁੱਪ ਕਰ ਜਾਈਏ।